ਸਤਿ ਸ਼੍ਰੀ ਅਕਾਲ ਜੀ। ਹਾਜ਼ਰ ਹਾਂ ਜੀ ਇੱਕ ਨਵੀਂ ਕਹਾਣੀ ਦੇ ਨਾਲ। ਉਮੀਦ ਹੈ ਤੁਹਾਨੂੰ ਇਹ ਕਹਾਣੀ ਬਹੁਤ ਪਸੰਦ ਆਵੇਗੀ। ਗੁਰਨਾਮ ਕੌਰ ਦੇ ਵਿਆਹ ਨੂੰ 4 ਸਾਲ ਹੀ ਹੋਏ ਸਨ ਕਿ ਗੁਰਨਾਮ ਕੌਰ ਦੇ ਘਰ ਵਾਲੇ ਦੀ ਮੌਤ ਹੋ ਗਈ। ਉਸ ਦੇ ਦੋ ਮੁੰਡੇ ਸੀ, ਪੰਮਾ ਤੇ ਅਮਰਾ। ਛੋਟੇ ਮੁੰਡਾ ਤਾਂ 6 ਕੁ ਮਹੀਨਿਆਂ ਦਾ ਸੀ ਤੇ ਵੱਡਾ ਮੁੰਡਾ 2.5 ਕੁ ਸਾਲ ਦਾ ਸੀ ਗੁਰਨਾਮ ਕੌਰ ਦਾ। ਪਰ ਗੁਰਨਾਮ ਕੌਰ ਆਪਣਾ ਘਰ ਛੱਡ ਕੇ ਕਿਤੇ ਨਾ ਗਈ। ਉਸਨੇ ਆਪਣੇ ਪਤੀ ਵਾਲੀ ਕਹੀ ਕੁਹਾੜੀ ਚੁੱਕ ਲਈ ਤੇ ਆਪਣੇ ਖੇਤਾਂ ਵਿੱਚ ਕੰਮ ਕਰਨ ਲੱਗ ਪਈ। ਆਪਣੇ ਬੱਚਿਆਂ ਨੂੰ ਉਸਨੇ ਨਾਲ ਕੰਮ ਵੀ ਸਿਖਾਇਆ ਤੇ ਨਾਲੋਂ ਨਾਲ ਪੜ੍ਹਾਇਆ ਵੀ। ਗੁਰਨਾਮ ਕੌਰ ਸਵੇਰੇ ਬੱਚਿਆਂ ਨੂੰ ਸਕੂਲ ਤੋਰ ਕੇ ਆਪ ਖੇਤ ਕੰਮ ਕਰਨ ਚਲੀ ਜਾਂਦੀ। ਜਦੋਂ ਬੱਚਿਆਂ ਦੇ ਸਕੂਲੋਂ ਆਉਣ ਦਾ ਟਾਈਮ ਹੁੰਦਾ ਤਾਂ ਘਰ ਆ ਜਾਂਦੀ, ਫਿਰ ਉਹਨਾਂ ਨੂੰ ਰੋਟੀ ਪਾਣੀ ਖਵਾ ਕੇ ਫਿਰ ਵਾਪਸ ਮੁੜ ਜਾਂਦੀ ਤੇ ਨਾਲ ਹੀ ਜਵਾਕਾਂ ਨੂੰ ਲੈ ਜਾਂਦੀ। ਇਸ ਤਰ੍ਹਾਂ ਦਿਨ ਬੀਤਦੇ ਗਏ। ਉਸ ਦੇ ਮੁੰਡੇ ਵੱਡੇ ਹੋ ਗਏ। ਹੁਣ ਉਹਨਾਂ ਨੇ ਖੇਤੀਬਾੜੀ ਦਾ ਕੰਮ ਸੰਭਾਲ ਲਿਆ ਸੀ, ਪਰ ਫਿਰ ਵੀ ਗੁਰਨਾਮ ਕੌਰ ਇੱਕ ਵਾਰ ਜ਼ਰੂਰ ਖੇਤ ਗੇੜਾ ਮਾਰਨ ਜਾਂਦੀ ਸੀ, ਕਿਉਂਕਿ ਉਸ ਨੂੰ ਕੰਮ ਕਰਨ ਦੀ ਆਦਤ ਬਣੀ ਹੋਈ ਸੀ। ਗੁਰਨਾਮ ਕੌਰ ਨੇ ਹੁਣ ਆਪਣੇ ਦੋਨਾਂ ਮੁੰਡਿਆਂ ਦੇ ਵਿਆਹ ਕਰ ਦਿੱਤੇ ਸਨ। ਨੂੰਹਾਂ ਵੀ ਉਸ ਦੀਆਂ ਬਹੁਤ ਸਿਆਣੀਆਂ ਤੇ ਸੋਹਣੀਆਂ ਵੀ ਰੱਜ ਕੇ ਸੀ। ਬੜਾ ਸੋਹਣਾ ਪਰਿਵਾਰ ਸੀ ਗੁਰਨਾਮ ਕੌਰ ਦਾ। ਉਸ ਦੇ ਵੱਡੇ ਮੁੰਡੇ ਦੇ ਇੱਕ ਮੁੰਡਾ ਸੀ, ਛੋਟੇ ਮੁੰਡੇ ਦੇ ਕੁੜੀ ਤੇ ਮੁੰਡਾ ਸੀ। ਦੋ ਬੱਚੇ ਸਨ ਉਹਦੇ। ਗੁਰਨਾਮ ਕੌਰ ਆਪਣੀਆਂ ਨੂੰਹਾਂ ਨੂੰ ਆਪਣੇ ਪੁੱਤਰਾਂ ਨਾਲੋਂ ਵੀ ਵੱਧ ਪਿਆਰ ਕਰਦੀ ਸੀ। ਉਹਨਾਂ ਨੂੰ ਘਰੋਂ ਨਾ ਬਾਹਰ ਨਿਕਲਣ ਦਿੰਦੀ। ਜਿਸ ਚੀਜ਼ ਦੀ ਵੀ ਨੂੰਹਾਂ ਨੂੰ ਲੋੜ ਹੁੰਦੀ, ਉਹ ਘਰੇ ਬੈਠੀਆਂ ਨੂੰ ਹਾਜ਼ਰ ਕਰਦੀ ਸੀ। ਇੱਕ ਦਿਨ ਗੁਰਨਾਮ ਕੌਰ ਰੋਜ਼ ਦੀ ਤਰ੍ਹਾਂ ਆਪਣੇ ਮੁੰਡਿਆਂ ਨਾਲ ਖੇਤ ਚਲੀ ਗਈ। ਉੱਥੇ ਉਸ ਨੂੰ ਤੇਜ਼ ਦਰਦ ਹੋਇਆ ਤੇ ਉਸ ਦੀ ਹਾਲਤ ਖਰਾਬ ਹੋ ਗਈ। ਉਸ ਦੇ ਮੁੰਡੇ ਚੁੱਕ ਕੇ ਉਸ ਨੂੰ ਹਸਪਤਾਲ ਲੈ ਗਏ। ਡਾਕਟਰ ਕਹਿਣ ਲੱਗਾ, "ਇਹ ਮੇਰੇ ਵੱਸ ਦੀ ਗੱਲ ਨਹੀਂ ਹੈ, ਤੁਸੀਂ ਇਸ ਨੂੰ ਸ਼ਹਿਰ ਲੈ ਜਾਓ।" ਸ਼ਹਿਰ ਲਿਜਾਂਦਿਆਂ ਰਸਤੇ ਵਿੱਚ ਹੀ ਗੁਰਨਾਮ ਕੌਰ ਨੇ ਦਮ ਤੋੜ ਦਿੱਤਾ, ਪਰ ਮੁੰਡੇ ਉਸੇ ਤਰ੍ਹਾਂ ਹੀ ਉਸ ਨੂੰ ਸ਼ਹਿਰ ਲੈ ਗਏ ਆਪਣੀ ਤਸੱਲੀ ਕਰਨ ਵਾਸਤੇ। ਉੱਥੇ ਜਾ ਕੇ ਡਾਕਟਰਾਂ ਨੇ ਦੱਸਿਆ ਕਿ ਇਸ ਦੀ ਮੌਤ ਹੋ ਗਈ ਹੈ, ਇਸ ਨੂੰ ਤਾਂ 15 ਮਿੰਟ ਹੋ ਗਏ ਨੇ। ਮੁੰਡੇ ਰੋਂਦੇ ਕੁਰਲਾਉਂਦੇ ਘਰ ਵਾਪਸ ਆਏ। ਨੂੰਹਾਂ ਨੂੰ ਕੋਈ ਖਬਰ ਨਹੀਂ ਸੀ ਕਿ ਮੁੰਡੇ ਬਾਹਰ ਦੀ ਬਾਹਰ ਹੀ ਲੈ ਗਏ ਸਨ। ਘਰੇ ਆ ਕੇ ਨੂੰਹਾਂ ਨੂੰ ਜਦੋਂ ਇਸ ਗੱਲ ਦਾ ਪਤਾ ਲੱਗਿਆ ਤਾਂ ਉਹ ਧਾਹਾਂ ਮਾਰ-ਮਾਰ ਕੇ ਰੋਣ ਲੱਗ ਪਈਆਂ ਕਿ ਸਾਡੀ ਮਾਂ ਵਰਗੀ ਸੱਸ ਨੂੰ ਕੁਝ ਨਹੀਂ ਹੋਣਾ ਚਾਹੀਦਾ ਸੀ। ਬਹੁਤ ਰੋਈਆਂ ਕੁਰਲਾਈਆਂ। ਦੋਨਾਂ ਦੇ ਵਿਆਹ ਨੂੰ ਉਸ ਟਾਈਮ ਬਸ 4 ਕੁ ਸਾਲ ਹੀ ਹੋਏ ਸਨ। ਉਹਨਾਂ ਦੇ ਵੀ ਬੱਚੇ ਛੋਟੇ-ਛੋਟੇ ਸਨ। ਇਸੇ ਤਰ੍ਹਾਂ ਰੋਂਦੀਆਂ ਕੁਰਲਾਉਂਦੀਆਂ ਨੂੰਹਾਂ ਅਤੇ ਪੁੱਤਰਾਂ ਨੇ ਗੁਰਨਾਮ ਕੌਰ ਦੀਆਂ ਅੰਤਿਮ ਰਸਮਾਂ ਨੂੰ ਪੂਰਾ ਕਰ ਦਿੱਤਾ ਅਤੇ ਗੁਰਨਾਮ ਕੌਰ ਦੇ ਭੋਗ ਲਈ ਦੋਨੇ ਮੁੰਡੇ ਸ਼ਹਿਰ ਸੌਦਾ ਪੱਤਾ ਲੈਣ ਲਈ ਗਏ ਸਨ ਕਿ ਰਸਤੇ ਵਿੱਚ ਉਹਨਾਂ ਦਾ ਐਕਸੀਡੈਂਟ ਹੋ ਗਿਆ। ਦੋਨਾਂ ਮੁੰਡਿਆਂ ਦੀ ਮੌਤ ਹੋ ਗਈ। ਪਹਿਲਾਂ ਤਾਂ ਦੋਨੋਂ ਦਰਾਣੀ ਜਠਾਣੀ ਸ਼ਾਮ ਤੱਕ ਉਹਨਾਂ ਨੂੰ ਉਡੀਕਦੀਆਂ ਰਹੀਆਂ।
ਫਿਰ ਦੋਨੋਂ ਦਰਾਣੀ ਜਠਾਣੀ ਨੇ ਜਦੋਂ ਉਹ ਸ਼ਾਮ ਤੱਕ ਨਾ ਆਏ ਤਾਂ ਪਿੰਡ ਦੇ ਕੁਝ ਲੋਕਾਂ ਨੂੰ ਉਹਨਾਂ ਦੇ ਮਗਰ ਭੇਜਿਆ, ਕਿਉਂਕਿ ਉਹਨਾਂ ਸਮਿਆਂ ਵਿੱਚ ਫੋਨ ਨਹੀਂ ਹੁੰਦੇ ਸਨ। ਉਹਨਾਂ ਨੇ ਸ਼ਹਿਰ ਵੱਲ ਜਦੋਂ ਉਹ ਜਾ ਰਹੇ ਸੀ ਤਾਂ ਰਸਤੇ ਵਿੱਚ ਦੇਖਿਆ ਉਹਨਾਂ ਨੇ ਪੰਮੇ ਅਤੇ ਅਮਰੇ ਦਾ ਸਕੂਟਰ ਬੁਰੀ ਤਰ੍ਹਾਂ ਟੁੱਟਿਆ ਹੋਇਆ ਦਿਖਾਈ ਦਿੱਤਾ। ਉਹਨਾਂ ਲੋਕਾਂ ਦੇ ਦੱਸਣ ਮੁਤਾਬਕ ਜੋ ਉੱਥੇ ਮੌਜੂਦ ਸੀ ਕਿ ਇਹਨਾਂ ਨੂੰ ਸਕੂਟਰ ਵਾਲੇ ਲੋਕਾਂ ਨੂੰ ਤਾਂ ਸਿਵਲ ਹਸਪਤਾਲ ਵਿੱਚ ਲੈ ਗਏ ਹਨ। ਪਿੰਡ ਦੇ ਕੁਝ ਲੋਕ ਜੋ ਗਏ ਸੀ ਸਿਵਲ ਹਸਪਤਾਲ ਵਿੱਚ ਪਹੁੰਚ ਗਏ। ਉੱਥੇ ਜਾ ਕੇ ਪਤਾ ਲੱਗਿਆ ਕਿ ਦੋਨਾਂ ਭਰਾਵਾਂ ਦੀ ਮੌਤ ਹੋ ਚੁੱਕੀ ਹੈ। ਐਕਸੀਡੈਂਟ ਹੀ ਬਹੁਤ ਭਿਆਨਕ ਸੀ। ਪਰ ਪਿੰਡ ਦੇ ਕੁਝ ਮੋਹਤਬਰ ਬੰਦੇ ਦੋਵਾਂ ਭਰਾਵਾਂ ਦੀਆਂ ਲਾਸ਼ਾਂ ਨੂੰ ਲੈ ਕੇ ਘਰ ਪਹੁੰਚ ਗਏ। ਦੋਨਾਂ ਦਰਾਣੀ ਜਠਾਣੀ 'ਤੇ ਤਾਂ ਦੁੱਖਾਂ ਦਾ ਪਹਾੜ ਟੁੱਟ ਗਿਆ। ਦੋਨੇ ਬਹੁਤ ਰੋਈਆਂ ਕੁਰਲਾਈਆਂ, ਰੱਬ ਨੂੰ ਤਾਅਨੇ ਮਿਹਣੇ ਦਿੱਤੇ। ਅਖੀਰ ਦੋਨਾਂ ਭਰਾਵਾਂ ਦਾ ਅੰਤਿਮ ਸੰਸਕਾਰ ਕਰ ਦਿੱਤਾ। ਪਰ ਸਾਰੇ ਪਿੰਡ ਦਾ ਦੰਦ ਹਿੱਲ ਗਿਆ ਕਿ ਤਿੰਨਾਂ ਮਾਂ ਪੁੱਤਾਂ ਦੀ 4 ਕੁ ਦਿਨਾਂ ਵਿੱਚ ਹੀ ਮੌਤ ਹੋ ਗਈ। ਹੁਣ ਉਹ ਦੋਨੋਂ ਜਣੀਆਂ ਧੁਰ ਅੰਦਰ ਤੱਕ ਹਿੱਲ ਗਈਆਂ ਸਨ। ਬਹੁਤ ਰੋਈਆਂ ਕੁਰਲਾਈਆਂ। ਉਹ ਕਦੇ ਘਰੋਂ ਬਾਹਰ ਨਹੀਂ ਨਿਕਲੀਆਂ ਸੀ। ਉਹਨਾਂ ਨੂੰ ਕਬੀਲਦਾਰੀ ਚਲਾਉਣੀ ਤਾਂ ਬਹੁਤ ਔਖੀ ਗੱਲ ਸੀ। ਦੋਨਾਂ ਭਰਾਵਾਂ ਦੇ ਭੋਗ ਪੈ ਗਏ। ਭੋਗ ਵਾਲੇ ਦਿਨ ਉਹਨਾਂ ਦੇ ਪੇਕੇ ਕਹਿਣ ਲੱਗੇ, ਤੁਸੀਂ ਹੁਣ ਛੋਟੇ-ਛੋਟੇ ਬੱਚੇ ਨੇ, ਇਹਨਾਂ ਨੂੰ ਲੈ ਕੇ ਸਾਡੇ ਨਾਲ ਆਪੋ ਆਪਣੇ ਪੇਕੇ ਚੱਲੋ, ਜ਼ਮੀਨ ਠੇਕੇ 'ਤੇ ਲਾ ਦਿੰਦੇ ਹਾਂ। ਪਰ ਦੋਨੇ ਭੈਣਾਂ ਨਾ ਮੰਨੀਆਂ। ਕਹਿਣ ਲੱਗੀਆਂ, ਇਹ ਸਾਡੀ ਮਾਂ ਵਰਗੀ ਸੱਸ ਨੇ ਇਹ ਘਰ ਨੂੰ ਬੜੀ ਮੁਸ਼ਕਲ ਨਾਲ ਬੰਨ੍ਹਿਆ ਹੈ, ਅਸੀਂ ਇਹ ਘਰ ਛੱਡ ਕੇ ਨਹੀਂ ਜਾ ਸਕਦੀਆਂ। ਜੇ ਅਸੀਂ ਇਸ ਘਰ ਨੂੰ ਛੱਡ ਕੇ ਚਲੀਆਂ ਗਈਆਂ ਤਾਂ ਇਸ ਘਰ ਨੇ ਤਾਂ ਇੱਕ ਖੰਡਰ ਬਣ ਕੇ ਹੀ ਰਹਿ ਜਾਣਾ ਹੈ। ਬਾਕੀ ਅਸੀਂ ਦੋਨੋਂ ਦਰਾਣੀ ਜਠਾਣੀ ਨੂੰ ਇੱਕ ਦੂਜੀ ਤੋਂ ਵਿਛੜਨਾ ਪਵੇਗਾ। ਅਸੀਂ ਵਿਛੜ ਜਾਵਾਂਗੀਆਂ, ਸਾਡਾ ਤਾਂ ਭੈਣਾਂ ਵਰਗਾ ਪਿਆਰ ਹੈ, ਅਸੀਂ ਇੱਕ ਦੂਜੀ ਤੋਂ ਅਲੱਗ ਨਹੀਂ ਰਹਿ ਸਕਦੀਆਂ। ਉਹਨਾਂ ਦੇ ਮਾਪਿਆਂ ਨੇ ਤਾਂ ਬਹੁਤ ਜ਼ੋਰ ਲਾਇਆ, ਪਰ ਉਹ ਦੋਵੇਂ ਜਣੀਆਂ ਨਾ ਹੀ ਮੰਨੀਆਂ ਅਤੇ ਆਪਣੇ ਘਰ ਹੀ ਰਹੀਆਂ। ਅਖੀਰ 6 ਮਹੀਨੇ ਲੰਘ ਗਏ। ਦੋਨਾਂ ਨੇ ਮਨ ਬਣਾਇਆ ਕਿ ਭੈਣੇ, ਇਸ ਤਰ੍ਹਾਂ ਤਾਂ ਆਪਣਾ ਟਾਈਮ ਪਾਸ ਨਹੀਂ ਹੋਣਾ, ਆਪਾਂ ਹੱਥ 'ਤੇ ਹੱਥ ਧਰ ਕੇ ਨਹੀਂ ਬੈਠ ਸਕਦੀਆਂ। ਸੁੱਖ ਨਾਲ ਆਪਣੇ ਕੋਲ 10 ਕਿੱਲੇ ਜ਼ਮੀਨ ਦੇ ਨੇ, ਆਪਾਂ ਆਪਣੀ ਸੱਸ ਵਾਲੀ ਕਹੀ ਕੁਹਾੜੀ ਚੁੱਕ ਲਈਏ। ਦੋਨਾਂ ਨੇ ਖੇਤੀ ਕਰਨ ਦਾ ਮਨ ਬਣਾ ਲਿਆ। ਦੋਨੇ ਦਰਾਣੀ ਜਠਾਣੀ ਬੱਚਿਆਂ ਨੂੰ ਸਕੂਲ ਭੇਜ ਦਿੰਦੀਆਂ ਅਤੇ ਖੇਤਾਂ ਵਿੱਚ ਜਾ ਕੇ ਮਿਹਨਤ ਕਰਦੀਆਂ। ਜੋ ਉਹਨਾਂ ਦੇ ਕਰਨ ਵਾਲਾ ਕੰਮ ਹੁੰਦਾ ਉਹ ਕਰਦੀਆਂ, ਬਾਕੀ ਦਾ ਕੰਮ ਉਹ ਦਿਹਾੜੀਏ ਤੋਂ ਕਰਵਾ ਲੈਂਦੀਆਂ। ਇਸ ਤਰ੍ਹਾਂ ਕਰਦੇ ਕਰਦੇ ਉਹਨਾਂ ਦੀਆਂ ਫਸਲਾਂ ਬਹੁਤ ਸੋਹਣੀਆਂ ਹੋਣ ਲੱਗ ਪਈਆਂ। ਇੱਥੋਂ ਤੱਕ ਕਿ ਰਾਤ ਦੀ ਵਾਰੀ ਵੀ ਉਹ ਆਪ ਲਾ ਕੇ ਆਉਂਦੀਆਂ। ਪਿੰਡ ਦੇ ਲੋਕ ਉਹਨਾਂ ਉੱਤੇ ਬਹੁਤ ਮਾਣ ਕਰਦੇ ਸਨ ਕਿ ਗੁਰਨਾਮ ਕੌਰ ਦੀਆਂ ਨੂੰਹਾਂ ਨੇ ਪੁੱਤ ਬਣ ਕੇ ਵਿਖਾ ਤਾ, ਗੁਰਨਾਮ ਕੌਰ ਦਾ ਬੰਨ੍ਹਿਆ ਹੋਇਆ ਘਰ ਟੁੱਟਣ ਨਹੀਂ ਦਿੱਤਾ। ਹੁਣ ਉਹਨਾਂ ਦੇ ਜਵਾਕ ਵੱਡੇ ਹੋ ਗਏ ਸੀ, ਪੜ੍ਹ ਲਿਖ ਕੇ ਨੌਕਰੀਆਂ 'ਤੇ ਲੱਗ ਗਏ ਸਨ। ਉਹਨਾਂ ਨੇ ਜਵਾਕਾਂ ਦੇ ਵਿਆਹ ਵੀ ਵਧੀਆ ਕਰ ਦਿੱਤੇ।
ਹੁਣ ਦੋਨਾਂ ਦਰਾਣੀ ਜਠਾਣੀ ਨੇ ਆਪੋ ਆਪਣੀਆਂ ਦੋ ਕੋਠੀਆਂ ਪਾ ਲਈਆਂ ਸਨ ਅਲੱਗ-ਅਲੱਗ, ਪਰ ਰਹਿ ਇਕੱਠੇ ਰਹੇ ਸਨ। ਅੱਜ ਦੋਨਾਂ ਦੇ ਨੂੰਹਾਂ ਆਈਆਂ ਹੋਈਆਂ ਸਨ। ਦੋਨਾਂ ਦੇ ਨੂੰਹਾਂ ਦੇ ਇੱਕ ਇੱਕ ਬੱਚਾ ਵੀ ਸੀ। ਅੱਜ ਦੋਨਾਂ ਦਰਾਣੀ ਜਠਾਣੀ ਆਪਣੇ ਘਰ ਵਿੱਚ ਲੱਗੇ ਭਾਗ ਵੇਖ ਕੇ ਬਹੁਤ ਖੁਸ਼ ਹੁੰਦੀਆਂ। ਇੱਕ ਦਿਨ ਕੀ ਹੋਇਆ, ਉਹਨਾਂ ਨੂੰ ਪੰਚਾਇਤ ਵਿੱਚ ਬੁਲਾਇਆ। ਚੌਂਕੀਦਾਰ ਉਹਨਾਂ ਨੂੰ ਬੁਲਾਉਣ ਆਇਆ ਕਿ ਭਾਈ, ਤੁਹਾਨੂੰ ਪੰਚਾਇਤ ਵਿੱਚ ਬੁਲਾਇਆ ਹੈ। ਇਹ ਗੱਲ ਸੁਣ ਕੇ ਤਾਂ ਸਾਰੇ ਪਰਿਵਾਰ ਦੇ ਮੂੰਹ ਉੱਡ ਗਏ ਕਿ ਸਾਡੇ ਤੋਂ ਅਜਿਹੀ ਕੀ ਗਲਤੀ ਹੋ ਗਈ ਜਿਹੜਾ ਸਾਨੂੰ ਪੰਚਾਇਤ ਵਿੱਚ ਬੁਲਾਇਆ ਗਿਆ ਹੈ। ਦੋਨੋਂ ਦਰਾਣੀ ਜਠਾਣੀ, ਦੋਨੋਂ ਉਹਨਾਂ ਦੇ ਮੁੰਡੇ ਅਤੇ ਦੋਨੋਂ ਨੂੰਹਾਂ, ਸਾਰਾ ਪਰਿਵਾਰ ਜਦੋਂ ਪੰਚਾਇਤ ਵੱਲ ਤੁਰ ਪਏ ਤਾਂ ਅੱਗੇ ਸਰਪੰਚ ਹਾਰ ਲਈ ਖੜ੍ਹਾ ਸੀ। ਉਸ ਨੇ ਉਹ ਹਾਰ ਦੋਨਾਂ ਦਰਾਣੀ ਜਠਾਣੀ ਦੇ ਗਲ ਵਿੱਚ ਪਾ ਦਿੱਤੇ ਅਤੇ ਕਹਿਣ ਲੱਗਾ, ਅੱਜ ਤੁਹਾਡੇ ਦੋਹਾਂ ਉੱਤੇ ਸਾਨੂੰ ਬਹੁਤ ਮਾਣ ਹੈ। ਤੁਸੀਂ ਪਿੰਡ ਦੀਆਂ ਨੂੰਹਾਂ ਨਹੀਂ, ਧੀਆਂ ਵੀ ਨਹੀਂ, ਪੁੱਤ ਬਣ ਕੇ ਵਿਖਾਇਆ ਹੈ। ਇਸ ਤਰ੍ਹਾਂ ਤੁਸੀਂ ਆਪਣੇ ਘਰ ਨੂੰ ਟੁੱਟਣ ਨਹੀਂ ਦਿੱਤਾ। ਅੱਜ ਸਾਰਾ ਪਿੰਡ ਉਹਨਾਂ ਦੀ ਸਿਫਤ ਕਰਦਾ ਹੈ। ਜੇਕਰ ਉਸ ਦਿਨ ਉਹ ਘਰੋਂ ਚਲੀਆਂ ਜਾਂਦੀਆਂ ਤਾਂ ਅੱਜ ਉਸ ਪਿੰਡ ਵਿੱਚ ਪੰਮੇ ਅਤੇ ਅਮਰੇ ਦਾ ਨਾਂ ਤੱਕ ਨਹੀਂ ਰਹਿਣਾ ਸੀ। ਹਾਂਜੀ, ਕਿਵੇਂ ਲੱਗੀ ਤੁਹਾਨੂੰ ਸਾਡੀ ਅੱਜ ਦੀ ਕਹਾਣੀ? ਕਮੈਂਟ ਸੈਕਸ਼ਨ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਣਾ। ਜੇਕਰ ਕਹਾਣੀ ਵਧੀਆ ਲੱਗੀ ਹੋਵੇ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਕਹਾਣੀ ਨੂੰ ਆਪਣੇ ਰਿਸ਼ਤੇਦਾਰਾਂ, ਭੈਣ ਭਰਾਵਾਂ ਵਿੱਚ ਸ਼ੇਅਰ ਕਰ ਦਿਓ ਜੀ। ਅੱਜ ਦੀ ਕਹਾਣੀ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।